PB Today channel ਤੇ ਤੁਹਾਡਾ ਸਵਾਗਤ ਹੈ। 1 ਜੂਨ 2024 ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਸੰਬੰਧੀ ਮਾਨਯੋਗ ਇਲੈਕਸ਼ਨ ਕਮਿਸ਼ਨਰ ਦੀਆਂ ਹਦਾਇਤਾਂ ਅਨੁਸਾਰ ਲੋਕ ਸਭਾ ਹਲਕਾ ਜਲੰਧਰ ਵਿੱਚ ਪੈਂਦੇ ਵਿਧਾਨ ਸਭਾ ਹਲਕਾ ਫਿਲੌਰ ਵਿਖੇ ਘਰ ਤੋਂ ਹੀ ਵੋਟ ਪਾਉਣ ਵਾਲੇ 85 ਸਾਲ ਤੋਂ ਉੱਪਰ ਜਿਨ੍ਹਾਂ ਬਜ਼ੁਰਗਾਂ ਨੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਆਪਣੀਆਂ ਵੋਟਾਂ ਘਰ ਤੋਂ ਪਾਉਣ ਦੀ ਇੱਛਾ ਜ਼ਾਹਰ ਕੀਤੀ ਸੀ, ਉਹਨਾਂ ਦੀਆਂ ਵੋਟਾਂ ਪਵਾਉਣ ਲਈ ਐਸਡੀਐਮ ਅਮਨਪਾਲ ਸਿੰਘ ਕਮ ਰਿਟਰਨਿੰਗ ਅਫਸਰ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਤੋਂ ਨੌ ਟੀਮਾਂ ਨੂੰ ਲਗਭਗ 32 ਪਿੰਡਾਂ ਵਿੱਚ ਸਾਰਾ ਸਮਾਨ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਐਸਡੀਐਮ ਅਮਨਪਾਲ ਸਿੰਘ ਨੇ ਦੱਸਿਆ ਕਿ ਹਲਕਾ ਫਿਲੌਰ ਦੇ ਵੱਖ-ਵੱਖ ਪਿੰਡਾਂ ਤੋਂ 85 ਸਾਲ ਦੇ ਸੈਂਕੜੇ ਬਜ਼ੁਰਗਾਂ ਨੇ ਘਰ ਤੋਂ ਵੋਟ ਪਾਉਣ ਦੀ ਇੱਛਾ ਜ਼ਾਹਰ ਕੀਤੀ ਸੀ। ਉਹਨਾਂ ਦੇ ਘਰਾਂ ਵਿੱਚ ਟੀਮਾਂ ਭੇਜ ਦਿੱਤੀਆਂ ਗਈਆਂ ਹਨ। ਇਸ ਮੌਕੇ ਬੀਡੀਓ ਮੈਡਮ ਰਜਿੰਦਰ ਕੌਰ, ਹੰਸਰਾਜ, ਪ੍ਰਦੀਪ ਕੁਮਾਰ, ਸੁਖਦੇਵ ਸਿੰਘ, ਸੁਰਿੰਦਰਪਾਲ ਪੰਚਾਇਤ ਸਕੱਤਰ ਤੋਂ ਇਲਾਵਾ ਚੋਣ ਅਮਲੇ ਦੇ ਅਨੇਕਾਂ ਕਰਮਚਾਰੀ ਹਾਜ਼ਰ ਸਨ। ਆਓ ਦੇਖੀਏ ਸਾਡੇ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਵੱਲੋਂ ਭੇਜੀ ਗਈ ਇਸ ਚੋਣ ਪ੍ਰਕਿਰਿਆ ਦੀ ਪੂਰੀ ਰਿਪੋਰਟ।
ਹਾਂਜੀ, ਅੱਗੇ ਆ ਜਾਓ ਭਾਜੀ। ਆਹ ਕਿੰਨਾ ਜੀ? 7 5। ਹਾਂਜੀ, ਸੈਕਟਰ ਨੰਬਰ 6। ਅੱਗੇ ਆ ਜਾਓ ਜੀ, ਸੈਕਟਰ ਨੰਬਰ 7, ਤਰਲੋਕ ਸਿੰਘ।
ਹਾਂਜੀ, ਆ ਗਏ ਜੀ, ਤੁਹਾਡੇ ਪਿੱਛੇ ਹੀ ਖੜੇ ਆ।
ਤੁਹਾਡੇ ਜਿਹੜੇ ਪਿੰਡ ਫਿਲੌਰ ਦੇ ਹੀ ਆ।
ਲੋਕ ਸਭਾ 2024 ਦੀਆਂ ਜੋ ਇੱਕ ਚੋਣਾਂ ਹੋਣ ਜਾ ਰਹੀਆਂ ਹਨ, ਉਸ ਦੇ ਵਿੱਚ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਸੀਓ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਜਲੰਧਰ ਪਾਰਲੀਮੈਂਟਰੀ ਕਨਸਟੀਚੁਐਂਸੀ 04 ਦੇ ਅੰਦਰ ਅਸੈਂਬਲੀ ਕਨਸਟੀਚੁਐਂਸੀ 030 ਦੇ ਵਿੱਚ ਅੱਜ ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਹਨ, ਜਿਹੜੇ ਕਿ 85 ਸਾਲ ਤੋਂ ਉੱਪਰ ਦੀ ਉਮਰ ਦੇ ਹਨ ਅਤੇ ਪਰਸਨਸ ਵਿਦ ਡਿਸੇਬਿਲਿਟੀ, ਜਿਨ੍ਹਾਂ ਨੇ ਇਲੈਕਸ਼ਨ ਕਮਿਸ਼ਨ ਦੇ ਮਾਪਦੰਡਾਂ ਤੇ ਹਦਾਇਤਾਂ ਤਹਿਤ ਆਪਣੇ ਘਰ ਬੈਠੇ ਵੋਟ ਪਾਉਣ ਦੀ ਇੱਛਾ ਜ਼ਾਹਰ ਕੀਤੀ ਸੀ ਅਤੇ ਉਹ ਐਲੀਜੀਬਲ ਸੀਗੇ, ਉਹਨਾਂ ਦੀਆਂ ਵੋਟਾਂ ਪਾਉਣ ਵਾਸਤੇ ਅੱਜ ਸਾਡੀਆਂ ਟੀਮਾਂ ਉਹਨਾਂ ਦੇ ਘਰ ਜਾ ਕੇ ਉਹਨਾਂ ਤੋਂ ਪੋਸਟਲ ਬੈਲਟ ਰਾਹੀਂ ਵੋਟ ਪਾਉਣਗੀਆਂ। ਤੇ ਅੱਜ ਹੁਣ ਇਸ ਵੇਲੇ ਸਾਡੀ ਟੀਮਾਂ ਇੱਥੋਂ ਜਾ ਰਹੀਆਂ ਹਨ ਤੇ ਇਹਨਾਂ ਨੇ ਉਹਨਾਂ ਸਾਰੇ ਸਿਟੀਜ਼ਨਸ ਨਾਲ ਜਿਨ੍ਹਾਂ ਨੇ ਵੋਟਾਂ ਅੱਜ ਪਾਉਣੀਆਂ ਹਨ, ਉਹਨਾਂ ਦਾ ਟਾਈ ਅਪ ਕਰ ਲਿਆ ਹੈ ਤੇ ਇਹ ਵੋਟਾਂ ਹੁਣ ਉਹਨਾਂ ਤੋਂ ਹਦਾਇਤਾਂ ਅਤੇ ਵਿਧੀ ਅਨੁਸਾਰ ਉਹਨਾਂ ਤੋਂ ਘਰ ਤੋਂ ਪਵਾਈਆਂ ਜਾਣਗੀਆਂ। ਤੇ ਮੇਰੀਆਂ ਇਸ ਸੰਬੰਧ ਵਿੱਚ ਸਾਰੀਆਂ ਹੀ ਟੀਮਾਂ ਨੂੰ ਅਤੇ ਸ਼ੁਭਕਾਮਨਾਵਾਂ ਹਨ।